ਸਤਿ ਸ੍ਰੀ ਅਕਾਲ ਜੀ, ਆਦਾਬ, ਨਮਸਕਾਰ ਜੀ। ਮੈਂ ਤੁਹਾਡਾ ਤਰਸੇਮ ਸਿੰਘ ਰਾਜੀਆ ਖੇਤੀ ਪੰਜਾਬ ਤੇ ਹਾਜ਼ਰ ਹਾਂ। ਜੋ ਟਾਈਮ ਹੈ ਜੀ, 5 ਵੱਜ ਚੁੱਕੇ ਨੇ ਸ਼ਾਮ ਦੇ ਤੇ ਹਸਪੀਟਲ ਆ ਗਏ ਸੀ ਅਸੀਂ ਤਕਰੀਬਨ 1:30 ਵਜੇ ਤੇ ਮੰਮੀ ਨੂੰ ਐਡਮਿਟ ਕਰ ਲਿਆ ਉਹਨਾਂ ਨੇ ਅੰਦਰ ਤੇ ਉਹਨਾਂ ਦੇ ਟੈਸਟ ਵਗੈਰਾ ਹੋ ਰਹੇ ਨੇ ਤੇ ਕੱਲ੍ਹ ਨੂੰ ਆਪਰੇਸ਼ਨ ਹੋਣਾ 11-12 ਵਜੇ ਕੋਈ ਵੀ ਟਾਈਮ ਰੱਖਿਆ। ਤਕਰੀਬਨ ਡਾਕਟਰ ਸਾਹਿਬ ਕਹਿੰਦੇ 1.5 ਘੰਟੇ ਦਾ ਆਪਰੇਸ਼ਨ ਹੋਊਗਾ ਤੇ ਵਾਹਿਗੁਰੂ ਕਿਰਪਾ ਕਰੇ, ਤੰਦਰੁਸਤੀ ਨਾਲ ਆਪਰੇਸ਼ਨ ਹੋ ਜੇ ਨਾ, ਠੀਕ ਠਾਕ ਹੋ ਜੇ ਸਾਰਾ ਕੁਛ। ਤੇ ਇਕੱਲਿਆਂ ਨਾਲ ਤੇ ਬੈਠਿਆਂ ਜੀ ਨਹੀਂ ਲੱਗਦਾ ਬਈ, ਬਹੁਤ ਔਖਾ ਟਾਈਮ ਲੰਘਾਉਣਾ। ਕਿਉਂ ਫਿਰ ਪਿੰਡ 'ਚ ਸਾਰਾ ਦਿਨ ਇਕੱਠੇ ਰਹਿੰਦੇ ਹਾਂ, ਦੋ ਚਾਰ ਜਣੇ ਤਾਂ ਨਾਲ ਹੁੰਦੇ ਨੇ, ਜਾਂ ਆਪ ਪਿੰਡ 'ਚ ਘਰ ਬਾਹਰ ਹੀ ਰਹਿੰਦੇ ਹਾਂ। ਜਦੋਂ ਹੁਣ 3 ਦਿਨਾਂ ਦਾ ਮੈਨੂੰ ਚੱਲ ਸੀਨੀ ਨਾਲ ਰਹਿਣਾ ਪੈਂਦਾ, ਦਿਨੇ ਅਸੀਂ ਇੱਧਰ ਆ ਜਾਂਦੇ ਹਾਂ, ਸ਼ਾਮ ਨੂੰ ਤਾਂ ਚੱਲ ਪੈਣਾ ਹੀ ਹੁੰਦਾ। ਤੇ ਅੱਜ ਇਕੱਲੇ ਬੈਠੇ ਹਾਂ, ਇਕੱਲੇ ਨਾਲ ਜਮੀ ਜੀ ਨਹੀਂ ਲੱਗਦਾ, ਬਹੁਤ ਔਖਾ ਹੈ। ਇਕੱਲਿਆਂ ਨੂੰ ਟਾਈਮ ਲੰਘਾਉਣਾ ਸਭ ਤੋਂ ਔਖਾ ਹੈ। ਕਿਉਂ ਕੋਈ ਇੱਥੇ ਜਾਣਦਾ ਨਹੀਂ ਹੁੰਦਾ। ਚੱਲ ਵਿੱਚ ਦੋ ਚਾਰ ਮਿਲੇ ਵੀ ਬਾਈ, ਤੈਨੂੰ ਵੀਡੀਓ ਦੇਖਦੇ ਨੇ ਤੁਹਾਡੀ ਤੇ ਗੱਲਬਾਤ ਕਰੀ, ਬੁਲਾਇਆ ਵੀ, ਕੱਲ੍ਹ ਵੀ ਮਿਲੇ, ਅੱਜ ਵੀ ਮਿਲੇ। ਚਲੋ ਉਹਨਾਂ ਨਾਲ ਆਪਾਂ ਕਿੰਨੀਆਂ ਗੱਲਾਂ ਕਰ ਲਾਂਗੇ, ਕਿਉਂ ਗੱਲ ਕੀ ਹੈ, ਹਰੇਕ ਨਾਲ ਆਪਾਂ ਨੂੰ ਖੁੱਲ੍ਹ ਕੇ ਨਹੀਂ ਬੋਲ ਸਕਦੇ ਹੁੰਦੇ। ਜਿਹੜਾ ਉਹਦਾ ਕੋਈ ਮੈਂ ਹੁਣ ਪਛਤਾਈ ਜਾਂਦਾ ਵੀ ਕਿਸੇ ਲਿਹਾਜੀ ਨੂੰ ਲੈ ਜਾਂਦਾ ਜਾਂ ਵੀ ਕੋਈ ਰਿਸ਼ਤੇਦਾਰ ਨੂੰ ਲੈ ਜਾਂਦਾ। ਹੁਣ ਮੈਂ ਤੇ ਬੀਬੀ ਆ ਗਏ, ਮੰਮੀ ਬੀਬੀ ਅੰਦਰ ਦਾਖਲ ਆ ਗਈ ਤੇ ਬਾਹਰ ਇਕੱਲੇ ਬੈਠੇ ਹਾਂ, ਇਕੱਲਿਆਂ ਦਾ ਜੀਅ ਨਹੀਂ ਲੱਗਦਾ। ਤੇ ਫਿਰ ਤੇ ਹੁਣ ਅੱਖਾਂ ਦੇ ਪਾਣੀ ਜਿਹਾ ਮਾਰ ਕੇ ਮੈਂ ਕਿਹਾ ਮੈਂ 2 ਮਿੰਟ ਗੱਲਾਂ ਕਰ ਲਾਂ ਤੁਹਾਡੇ ਨਾਲ, ਬਲੌਗ ਬਣਾ ਲਾਂ। ਤੇ ਆਪਣੇ ਡਾਕਟਰ ਸਾਹਿਬ ਦਾ ਨਾਮ ਹੈਗਾ ਹਰਪਿੰਦਰ ਸਿੰਘ, ਡਾਕਟਰ ਹਰਪਿੰਦਰ ਸਿੰਘ, ਜੋ ਵੈਰੀਕੋਜ਼ ਆਪਣਾ ਨਾੜਾਂ ਦਾ ਜਿਹੜਾ ਹੁੰਦਾ ਗਾ, ਇਹਨਾਂ ਦਾ ਆਪਰੇਟ ਕਰਦੇ ਨੇ, ਨਾੜਾਂ ਨੂੰ ਦੇਖਦੇ ਨੇ ਤੇ ਵਧੀਆ ਡਾਕਟਰ ਨੇ, ਬਹੁਤ ਵਧੀਆ। ਤੇ ਕੱਲ੍ਹ ਵੀ ਸਰਜਰੀਆਂ ਕਰੀਆਂ ਇਹਨਾਂ ਨੇ, ਅੱਜ ਵੀ ਕਰੀਆਂ ਨੇ, ਡੇਲੀ ਸਰਜਰੀਆਂ ਕਰਦੇ ਨੇ। ਤੇ ਟੈਸਟ ਵਗੈਰਾ ਹੋ ਚੁੱਕੇ ਨੇ, ਇਕੱਲੀ ਅਲਟਰਾਸਾਊਂਡ ਪਹਿਲਾਂ ਦੋ ਆਪਾਂ ਪਹਿਲਾਂ ਕਰਾ ਲਈਆਂ ਸੀ, ਇੱਕ ਰਹਿੰਦੀ ਹੈ, ਉਹਨਾਂ ਨੇ ਅੱਜ ਹੋ ਜਾਣੀ ਹੈ। ਤੇ ਅੱਜ ਸ਼ਾਮ ਤੋਂ ਬਾਅਦ ਉਹਨਾਂ ਨੇ ਕੱਲ੍ਹ ਨੂੰ ਕੁਛ ਨਹੀਂ ਖਾਣਾ ਪੀਣਾ, ਆਪਰੇਸ਼ਨ ਤੋਂ ਬਾਅਦ ਜਦੋਂ ਹੋਸ਼ 'ਚ ਆ ਗਏ ਫਿਰ ਖਾਣਾ ਪੀਣਾ। ਤੇ ਤਕਰੀਬਨ ਸ਼ਾਮ ਨੂੰ ਰੋਟੀ ਖਵਾਵਾਂਗੇ, ਉਹ ਤੋਂ ਬਾਅਦ ਕੁਛ ਨਹੀਂ ਖਾਣਾ। ਚਲੋ ਵਾਹਿਗੁਰੂ ਭਲੀ ਕਰੇ, ਸੁੱਖ ਸਾਂਦੀ ਨਾਲ ਆਪਰੇਸ਼ਨ ਹੋ ਜੇ ਤੇ ਫਿਰ 2 ਦਿਨ ਸਾਨੂੰ ਲੱਗਣਗੇ ਇੱਥੇ, 2 ਦਿਨਾਂ ਬਾਅਦ ਛੁੱਟੀ ਹੋ ਜੂ। ਕਿਉਂ ਕਈ ਵਾਰ ਜੇ ਮੈਨੂੰ ਕੰਮ ਹੋ ਗਿਆ ਤੇ ਸਾਡੇ ਰਿਸ਼ਤੇਦਾਰ ਆ ਜਾਣਗੇ, ਫਿਰ ਬਦਲ ਜਾਣਗੇ। ਚਲੋ ਵਾਰੀ ਵੱਟੇ ਰਲ ਮਿਲ ਕੇ ਟਾਈਮ ਲੰਘਾ ਲਾਂਗੇ। ਤੇ ਵੱਡੀ ਗੱਲ ਹੈਗੀ ਸੀ ਕਿ ਕਾਰਡ ਬਾਰੇ, ਤੇ ਨਵਾਂ ਇਹ ਚੱਲ ਰਹੇ ਨੇ ਬਈ ਆਪਣੇ ਕਾਰਡ, ਇਹ ਬਣਿਆ 10 ਲੱਖ ਵਾਲਾ, ਇੱਥੇ ਚੱਲਦਾ। ਜੇ ਕਿਸੇ ਨੇ ਕਿਸੇ ਵੀ ਕਿਸਮ ਦਾ ਆਪਰੇਸ਼ਨ ਕਰਵਾਉਣਾ ਜਾਂ ਇਲਾਜ ਕਰਵਾਉਣਾ, ਮਤਲਬ ਕਿ ਦਾਖਲ ਕਰਨਾ, ਕੋਈ ਮਰੀਜ਼ ਢਿੱਲਾ ਗਾ, ਤੁਸੀਂ ਕਿਹੜਾ ਪਾਰਕ ਹੋਸਪਿਟਲ ਬਠਿੰਡਾ ਆਓ, ਬਹੁਤ ਵਧੀਆ ਹਸਪੀਟਲ ਆ, ਇਲਾਜ ਬਹੁਤ ਵਧੀਆ ਹੈਗਾ। ਬਾਕੀ ਸਿਰੇ ਇਹਨਾਂ ਦਾ ਗਾਈਡਨੈਸ ਬਹੁਤ ਵਧੀਆ। ਜਿੰਨੇ ਇੱਥੇ ਡਾਕਟਰਾਂ ਦੇ ਨਾਲ ਕੰਮ ਕਰਨ ਵਾਲੇ ਕਰਮਚਾਰੀ ਨੇ, ਕੁੜੀਆਂ ਨਰਸਾਂ ਨੇ ਜਾਂ ਮੁੰਡੇ ਨੇ, ਕੰਪਾਊਂਡਰ ਕਹਿ ਦਿੰਦੇ ਆਪਾਂ ਆਮ ਪੰਜਾਬ 'ਚ, ਬਹੁਤ ਵਧੀਆ ਗਾਈਡ ਕਰਦੇ ਨੇ। ਫਾਈਲਾਂ ਫੂਲਾਂ ਮੈਨੂੰ ਪਤਾ ਵੀ ਨਹੀਂ ਲੱਗਿਆ, ਸਾਰੀ ਇਹਨਾਂ ਨੇ ਫਾਈਲ ਆਪ ਤਿਆਰ ਕਰੀ ਹੈ ਹਿੰਮਤ ਨਾਲ ਅਤੇ ਬਹੁਤ ਵਧੀਆ ਕੰਮ ਕਰਦੇ ਨੇ। ਤੁਸੀਂ ਵੀ ਜੇ ਕਿਸੇ ਨੇ ਇਲਾਜ ਕਰਾਉਣਾ, ਚਲੋ ਕਿਉਂ ਸਹੂਲਤ ਵੱਧ ਇੱਕ। ਬਾਕੀ ਸਿਰੇ ਸਫਾਈ ਦੇਖੋ ਹਸਪੀਟਲ 'ਚ, ਬੈਠਣ ਦਾ ਢੰਗ ਤਰੀਕਾ, ਹਸਪੀਟਲ ਦੀ ਗਾਈਡਨੈਸ ਬਹੁਤ ਵਧੀਆ ਹੈਗੀ। ਤੁਹਾਨੂੰ ਦਿਖਾਉਣਾ ਮੈਂ ਸਫਾਈ ਵੱਖੋਂ ਤੌਰ 'ਤੇ, ਸੋਹਣੇ ਦੇ ਤੌਰ 'ਤੇ ਬਹੁਤ ਵਧੀਆ ਹਸਪੀਟਲ। ਅਤੇ ਚਲੋ ਇਲਾਜ ਵੀ ਉੱਥੇ ਹੋਊ ਜਿੱਥੇ ਫੈਸਿਲਿਟੀਜ਼ ਹੋਣਗੀਆਂ, ਜਿੱਥੇ ਵਾਤਾਵਰਨ ਵਧੀਆ ਹੋਊਗਾ, ਫਰੈਸ਼ਨੈਸ ਹੋਊਗੀ ਅਤੇ ਉੱਥੇ ਹੀ ਇਲਾਜ ਹੋਊਗਾ। ਇਸ ਹਿਸਾਬ ਨਾਲ ਅਤੇ ਮੇਰੇ ਵੀ ਇਹ ਫਿੱਟ ਸੀਗਾ ਅਤੇ ਮੇਰੀ ਮੰਮੀ ਦੇ ਵੀ ਇਹ ਫਿੱਟ ਆ ਗਿਆ ਹਸਪੀਟਲ ਵੀ ਠੀਕ ਆ ਭਾਈ, ਇੱਥੇ ਇਲਾਜ ਕਰਾਉਣਾ, ਤਾਂ ਕਰਕੇ ਇੱਥੇ ਆਏ ਅੱਜ। ਅਤੇ ਸਾਨੂੰ ਆਹ ਕਾਰਡ ਨੇ ਟਾਈਮ ਲਵਾਤਾ, ਇਹ ਕਾਰਡ ਬਹੁਤ ਟਾਈਮ ਖਾ ਗਿਆ ਆਪਣਾ, ਬਹੁਤ ਟਾਈਮ ਖਾ ਗਿਆ ਕਾਰਡ। ਇਹ ਹੁਣ ਬਣਨ ਬਣਨ ਲੱਗੇ ਨੇ। ਥੋੜ੍ਹੀ ਇੱਕ ਭੀੜ ਹੈ, ਇੱਕ ਐਪ 'ਤੇ ਬਹੁਤ ਜ਼ਿਆਦਾ ਜ਼ੋਰ ਹੈ ਅਤੇ ਖਿੱਚ ਬਣੀ ਹੋਈ ਹੈ। ਚੱਲ ਸਾਡਾ ਬਣ ਗਿਆ, ਮਸਲਾ ਹੱਲ ਹੋ ਗਿਆ। ਤੁਸੀਂ ਵੀ ਜੇ ਕਿਸੇ ਨੇ ਇਹੋ ਜਿਹਾ ਇਲਾਜ ਕਰਾਉਣਾ ਕੋਈ, ਇਹ ਹਸਪੀਟਲ ਆਓ ਚਾਹੇ ਹੋਰ ਜਾਓ, ਸਾਨੂੰ ਤਾਂ ਇਹੀ ਪਸੰਦ ਹੈ, ਇਹ ਹਸਪੀਟਲ ਆਓ। ਸਾਰੇ ਸ਼ਹਿਰਾਂ 'ਚ ਇਹਨਾਂ ਦਾ ਬਹੁਤ ਵੱਡਾ ਗਰੁੱਪ ਆ। ਪਟਿਆਲੇ ਵੀ ਹੈਗੇ ਨੇ ਪਾਰਕ ਹਸਪੀਟਲ, ਬਠਿੰਡੇ ਵੀ ਹੈਗੇ ਨੇ, ਲੁਧਿਆਣਾ ਵੀ ਹੈਗਾ, ਚੰਡੀਗੜ੍ਹ ਵੀ ਹੈਗੇ, ਸਾਰੇ ਕਿਤੇ ਇਹਨਾਂ ਨੇ ਵੱਡੀਆਂ ਵੱਡੀਆਂ ਬ੍ਰਾਂਚਾਂ ਨੇ, ਬਹੁਤ ਵੱਡੇ ਵੱਡੇ ਹਸਪੀਟਲ ਨੇ। ਤੁਸੀਂ ਮਿਲ ਸਕਦੇ ਹੋ ਇਹਨਾਂ ਨੂੰ ਅਤੇ ਆਹ ਕਰਾਉਣਾ ਜ਼ਰੂਰ ਭੁੱਲੇ, ਤੁਹਾਡੇ ਬਹੁਤ ਕੰਮ ਆਉਣੀ ਚੀਜ਼। ਅਤੇ ਦਿਖਾਉਣਾ ਤੁਹਾਨੂੰ ਸਾਰਾ ਹਸਪੀਟਲ ਦੇ ਵਿੱਚੋਂ ਤੇ ਬਾਹਰੋਂ ਜਿੰਨਾ ਕੁ ਮੈਥੋਂ ਹੋ ਸਕੇ। ਬਣੇ ਰਹੋ ਬਲੌਗ ਨਾਲ, ਠੀਕ ਹੈ। ਆਣਾ ਇਹ ਡੱਬੀ ਖੋਲ ਕੇ ਦੇ ਇਹਨੂੰ, ਨਾ ਲਾਉਣਾ ਫੋਨ, ਡੱਬੀ ਖੋਲ ਕੇ ਦੇ ਇਹਨੂੰ। ਮੰਮ ਮੰਮ ਕਰਦਾ ਤਾਂ ਖੁੱਲਦੀ ਨਹੀਂ ਡੱਬੀ। ਮੰਮ ਮੰਮ, ਓਏ ਮੰਮ ਮੰਮ। ਹਾਂ, ਸਤਿ ਸ਼੍ਰੀ ਅਕਾਲ ਜੀ।
ਬਹਿ ਜਾ ਹੁਣ, ਬਹਿ।
ਇੱਧਰ ਸਤਿ ਸ਼੍ਰੀ ਅਕਾਲ ਜੀ, ਚੱਕ। ਸਤਿ ਸ਼੍ਰੀ ਅਕਾਲ ਬੁਲਾਓ ਜੀ। ਸਤਿ ਸ਼੍ਰੀ ਅਕਾਲ ਜੀ। ਲੈ, ਮੈਂ ਖੋਲ ਕੇ ਦਿੰਦਾ, ਖੋਲ ਕੇ ਦੇਵਾਂ, ਖੋਲ ਕੇ ਦੇਵਾਂ, ਖੋਲ ਕੇ ਦੇਵਾਂ, ਲੈ। ਖੜ ਜਾ ਓਏ, ਖੜ ਜਾ, ਖੜ ਜਾ, ਇਹ ਨਾ ਕਰ। ਇਹ ਮੰਮਾ ਮੰਮਾ, ਲੈ ਮੰਮਾ ਲੈ। ਆ ਲੈ ਮੰਮਾ ਮੰਮਾ ਮੰਮਾ, ਥੱਲੇ ਨਾ ਡੇਗ ਦੀਂ, ਥੱਲੇ ਨਾ ਡੇਗ ਦੀਂ, ਖੜ ਜਾ।
ਕੱਢ ਕੇ ਦੇ ਦੇ ਇੱਕ।
ਕੱਢੀ ਬਈ, ਰਾਤ ਨਹੀਂ ਕੰਮ ਕਰ। ਓਏ ਬਾਈ ਨੂੰ ਕਹੇ ਛੇਤੀ ਦੇ, ਛੇਤੀ ਖਾਣਾ ਕਰੇ ਮੈਂ। ਮਾਮਾ ਮਾਮਾ, ਸਤਿ ਸ਼੍ਰੀ ਅਕਾਲ ਬੁਲਾ ਦੇ ਮਾਮਾ ਮਾਮਾ। ਇੱਧਰ ਝਾਕ ਮੇਰੇ ਕੰਨੀ। ਓਏ, ਸਤਿ ਸ਼੍ਰੀ ਅਕਾਲ ਬੁਲਾ ਦੇ। ਸਤਿ ਸ਼੍ਰੀ ਅਕਾਲ।
ਐ ਧਰ ਲਾਂਗੇ ਗੱਡੀ 'ਚ। ਓਏ, ਇਧਰ ਝਾਕ।
ਗੱਲ ਕਿਵੇਂ ਬੁਲਾਵੇ ਦੇਖੀ ਰਾਤ।
ਸਤਿ ਸ਼੍ਰੀ ਅਕਾਲ ਜੀ। ਸਾਡਾ ਲਾਡੂ ਲਾਡੂ ਜਿਹਾ।
ਗੁਰਸਾਹਿਬ ਦਾ ਦਾਦੂ ਕਿੱਥੇ ਤੇਰਾ ਦਾਦੂ? ਹਾਕ ਮਾਰ ਦੇ। ਕਿ ਦਾਦੂ ਰੋਟੀ ਖਾ ਲਾ, ਹੋ ਆਉਂਦਾ ਦਾਦੂ ਰੇਹੜੀ ਲਈ। ਕਿ ਦਾਦੂ ਰੋਟੀ ਖਾ ਲਾ, ਹੁਣ ਦਿੰਦਾ ਨਹੀਂ ਅੱਗੇ ਆਖੂ ਨਾ ਹੂ ਸੀ। ਕਿੱਥੇ ਦਾਦੂ? ਉੱਥੇ ਹਾਕ ਮਾਰ ਦੇ।
ਨਾ, ਬਾਂਹ ਤੋਂ ਕੱਪੜਾ ਪਰੇ ਕਰਕੇ
ਹਾਂਜੀ, ਇਸ ਟਾਈਮ ਖੜ੍ਹੇ ਆਪਾਂ ਬਠਿੰਡਾ ਮਾਨਸਾ ਰੋਡ ਤੇ। ਤੇ ਇੱਥੇ ਨਾ ਏਜੰਸੀਆਂ ਬਹੁਤ ਨੇ ਇੱਥੇ, ਨਿਸਾਨ ਵਾਲੀ, ਫੋਰਸ ਦੀ, ਜੇਕੇ ਫੋਰਸ। ਤੇ ਇੱਧਰ ਆ ਗਈ ਗੱਡੀ ਵਾਲੀ ਆਪਣੀ ਹੁੰਡਾਈ ਵਾਲਿਆਂ ਦੀ ਆ ਗਈ ਨਾਲ ਹੀ। ਤੇ ਇੱਧਰ ਹਸਪਤਾਲ ਦੇ ਨਾਲ ਹੋਂਡਾ ਵਾਲਿਆਂ ਦੀ ਆ ਗਈ, ਇੱਧਰ ਹੋਂਡਾ ਵਾਲਿਆਂ ਦੀ ਆ ਗਈ। ਚਾਰ ਪੰਜ ਏਜੰਸੀਆਂ ਤਾਂ ਇੱਥੇ ਹੀ ਨੇ, ਇਹ ਨਾਲ ਮਗਰ ਰਹਿ ਗਈਆਂ। ਸਾਰੀਆਂ ਕੰਪਨੀਆਂ ਵਾਂਗੂ ਇੱਥੇ ਏਜੰਸੀਆਂ ਨੇ। ਤੇ ਬਹੁਤ ਜ਼ਿਆਦਾ ਟ੍ਰੈਫਿਕ ਚੱਲਦੀ ਹੈ, ਜਿੰਨੀ ਕਹਦੇ ਉਨੀ ਟ੍ਰੈਫਿਕ ਚੱਲਦੀ ਹੈ। ਬਹੁਤ ਰੋਡ ਇਹਦੇ ਨਾਲ ਜਦੋਂ ਆਪਾਂ ਉਧਰੋਂ ਭੁੱਚੋ ਕੰਨੀ ਆਉਂਦੇ ਆ ਬਾਈ, ਨਾਲ ਹੀ ਇਹ ਬਾਹਰ ਬਾਹਰ ਦੀ ਇਹਨਾਂ ਨੇ ਰਿੰਗ ਰੋਡ ਕੱਢਤਾ। ਉਹ ਰਿੰਗ ਰੋਡ ਆ ਕੇ ਆਹ ਰੋਡ ਚੜ੍ਹ ਜਾਂਦਾ। ਰਿੰਗ ਰੋਡ ਦਾ ਸੁੱਖ ਬਹੁਤ ਆ, ਸ਼ਹਿਰ 'ਚ ਵੜਨਾ ਹੀ ਨਹੀਂ ਪਿਆ ਮੈਨੂੰ। ਮੈਂ ਭੁੱਚੋ ਕੰਨੀ ਆ ਕੇ ਰਿੰਗ ਰੋਡ ਚੜ੍ਹਿਆ, ਇੱਥੇ ਆ ਕੇ ਜਿਹੜਾ ਉਹ ਗੋਲ ਜਿਹਾ ਪੁਲ ਬਣਿਆ ਹੋਇਆ, ਉਹਨੂੰ ਕਹਿੰਦੇ ਨੇ ਗੁਰਮੁਖੀ ਚੌਂਕ। ਗੁਰਮੁਖੀ ਚੌਂਕ ਦੇ ਨਾਲ ਹੀ ਇਹ ਹਸਪਤਾਲ ਆ ਜਾਂਦਾ ਤੇ ਨੇੜੇ ਹੀ ਪਾਰਕ ਹਸਪੀਟਲ, ਤੇ ਇਹ ਹਸਪੀਟਲ ਆ ਜਾਣਾ ਨਾਲ ਹੀ ਇੱਥੇ ਪਾਰਕ ਹਸਪੀਟਲ। ਤੇ ਬਹੁਤ ਸੁੱਖ ਸਹੂਲਤਾਂ ਵਾਲਾ, ਤੁਹਾਨੂੰ ਪਹਿਲੇ ਵੀ ਦੱਸਿਆ। ਤੇ ਬਾਹਲੀ ਤਾਰੀਫ ਤੁਹਾਨੂੰ ਫਿਰ ਕੱਲ੍ਹ ਨੂੰ ਆਪਰੇਸ਼ਨ ਕਰਕੇ ਗੱਲਾਂ ਦੱਸਾਂਗੇ। ਤੇ ਟ੍ਰੈਫਿਕ ਵਗੈਰਾ ਦਿਖਾ ਦਈਏ ਮੈਂ ਤੁਹਾਨੂੰ। ਲੋਕੇਸ਼ਨ ਨਿਸਾਨ ਦੀ ਏਜੰਸੀ ਆ ਸਾਹਮਣੇ, ਤੇ ਫੋਰਸ ਵਾਲਿਆਂ ਦੀ ਏਜੰਸੀ ਆ, ਨਾਲ ਹੀ ਹੋਂਡਾ ਵਾਲਿਆਂ ਦੀ ਏਜੰਸੀ ਆ। ਬਹੁਤ ਵਧੀਆ ਉਹ ਆ ਇੱਥੇ। ਤੇ ਅੰਦਰ ਨਹੀਂ ਜੀ ਲੱਗਿਆ ਬੈਠੇ ਦਾ ਤੇ ਇਕੱਲੇ ਦਾ, ਸੜਕ ਤੇ ਆ ਖੜ੍ਹ ਗਿਆ, ਉਰੇ ਬਹੁਤ ਜੀ ਲੱਗਦਾ। ਸ਼ਾਮ ਦਾ ਟਾਈਮ ਹੈ, ਜਿਵੇਂ ਪੰਛੀ ਆਪਦੇ ਘਰਾਂ ਨੂੰ ਜਾਂਦੇ ਨੇ, ਲੋਕ ਆਪੋ ਆਪਦੇ ਘਰਾਂ ਨੂੰ ਜਾ ਰਹੇ ਨੇ। ਤੇ ਮਨ ਲੱਗਿਆ, ਜੀ ਲੱਗਿਆ ਇੱਥੇ। 2 ਮਿੰਟ ਲੰਘ ਜਾਣਗੇ, ਮੈਂ ਕਿਹਾ ਇੰਨੇ ਨਾ ਟਾਈਮ ਪਾਸ ਹੀ ਹੈਗਾ। ਮਰੀਜ਼ ਨੂੰ ਤਾਂ ਅੰਦਰ ਪਾ ਲੈਂਦੇ ਨੇ ਬੈੱਡ ਤੇ, ਚੱਲ ਦਵਾਈਆਂ ਬੂਟੀਆਂ ਦੇਈ ਜਾਂਦੇ ਨੇ। ਤੇ ਉਹਨਾਂ ਨੇ ਸਾਰੇ ਜਿੰਨੇ ਟੈਸਟ ਨੇ ਉਹ ਸਾਰੇ ਕਰ ਲਏ, ਤੇ ਅੱਜ ਉਹਨਾਂ ਨੂੰ ਮਤਲਬ ਕਿ ਪਹਿਲਾਂ ਹੀ ਐਡਮਿਟ ਕਰ ਲਿਆ। ਕੱਲ੍ਹ ਨੂੰ ਆਪਰੇਸ਼ਨ ਹੋਣਾ ਮੰਮੀ ਦਾ। ਤੇ ਆਪਾਂ ਵਿਹਲੇ ਖੜ੍ਹੇ, ਚੱਲ ਮੈਂ ਕਿਹਾ ਨਾਲੇ ਤੁਹਾਡੇ ਨਾਲ ਗੱਲਾਂ ਕਰ ਲਈਏ, ਨਾਲੇ ਬਲੌਗ ਬਣਾ ਲਈਏ। ਤੇ ਇੱਧਰ ਪੀਤਾ ਬਾਈ ਤੋਂ ਜੂਸ, ਬਹੁਤ ਸਵਾਦ ਬਣਾਇਆ ਜੂਸ ਉਹਨੇ, ਬਹੁਤ ਵਧੀਆ ਜੂਸ ਬਣਾਇਆ। ਮਿਲਦੇ ਅੱਗੇ ਤੁਹਾਨੂੰ, ਠੀਕ ਹੈ ਜੀ। ਕਈ ਵਾਰ ਜੇ ਕਿਸੇ ਨੇ ਆਉਣਾ ਹੋਵੇ ਬਾਈ, ਇੱਥੇ ਕਾਰਡ ਚੱਲਦੇ ਨੇ। ਇੱਕ ਵਾਰ ਫੇਰ ਦੱਸਦਾ, ਜ਼ਰੂਰ ਪਹੁੰਚੋ ਇੱਥੇ ਆਪਦੇ ਮਰੀਜ਼ ਨੂੰ ਲੈ ਕੇ। ਕਾਰਡ ਬਣਿਆ ਹੋਵੇ 10 ਲੱਖ ਵਾਲਾ ਤੇ 5 ਲੱਖ ਵਾਲਾ, ਮੋਦੀ ਵਾਲਾ, ਕੋਈ ਵੀ ਬਣਿਆ ਹੋਵੇ, ਨੀਅਰ ਨਿਸਾਨ ਏਜੰਸੀ ਦੇ ਸਾਹਮਣੇ। ਤੇ ਡਾਕਟਰ ਬਹੁਤ ਚੰਗੇ ਨੇ, ਇਲਾਜ ਬਹੁਤ ਵਧੀਆ ਹੁੰਦਾ ਇੱਥੇ, ਵਧੀਆ ਇਲਾਜ ਹੁੰਦਾ, ਸਾਰੇ ਭਾਂਤ ਦੇ ਡਾਕਟਰ ਨੇ, ਆਇਓ ਜ਼ਰੂਰ ਇੱਥੇ।